ਸਾਧ ਸੰਗਤ ਜੀਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰਾਂਗੇ ਸ਼ਰਾਧਾਂ ਨੂੰ ਲੈ ਕੇ, ਕਿਉਂਕਿ ਸ਼ਰਾਧਾਂ ਨੂੰ ਲੈ ਕੇ ਬਹੁਤ ਜ਼ਿਆਦਾ ਸੰਗਤ ਜਿਹੜੀ ਹੈ ਉਹ ਸਵਾਲ ਕਰਦੀ ਹੈ। ਸਾਧ ਸੰਗਤ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ 7 ਤਰੀਕ ਤੋਂ ਲੈ ਕੇ 21-22 ਤਰੀਕ ਤੱਕ ਜਿਹੜੇ ਸ਼ਰਾਧ ਚੱਲਣਗੇ, ਸੋ ਆਖਰ ਸਾਨੂੰ ਇਹਨਾਂ ਸ਼ਰਾਧਾਂ ਦੇ ਨਾਲ ਕੀ ਮਤਲਬ ਹੈ, ਗੁਰਮਤਿ ਇਹਨਾਂ ਦੀ ਇਜਾਜ਼ਤ ਦਿੰਦੀ ਹੈ ਜਾਂ ਨਹੀਂ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਵੀ ਆਖਰ ਸ਼ਰਾਧ ਕਿਉਂ ਪਾਉਣੇ ਚਾਹੀਦੇ ਨੇ ਜਾਂ ਕਿਉਂ ਨਹੀਂ। ਪਹਿਲਾਂ ਤੇ Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਿਓ ਸਾਧ ਸੰਗਤ। ਸੋ ਆਪਾਂ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰਾਮਤ ਹੋਈ ਹੈ। ਸੋ ਆਪ ਜੀ ਲਗਾਤਾਰ ਜਿਸ ਤਰ੍ਹਾਂ ਸਵਾਲ ਸੰਗਤ ਕਰਦੀ ਹੈ, ਉਹਦੇ ਜਵਾਬ ਜਿਹੜੇ ਆ ਆਪਾਂ ਸਾਰਿਆਂ ਦੇ ਦੇਈਦੇ ਆ ਗੁਰੂ ਕਿਰਪਾ ਸਦਕਾ। ਗੁਰਮੁਖ ਪਿਆਰਿਓ, ਹੁਣ ਸਵਾਲ ਜਿਹੜੇ ਨੇ ਉਹ ਇਹ ਨੇ, ਆਪਾਂ ਸਾਰੇ ਹੀ ਸੋਚ ਰਹੇ ਹਾਂ, ਸਾਰੇ ਹੀ ਉਸ ਵਿਸ਼ੇ ਨੂੰ ਲੈ ਕੇ ਚੱਲ ਰਹੇ ਹਾਂ, ਕਿਉਂਕਿ ਭਾਈ ਸਾਹਿਬ ਜੀ ਸ਼ਰਾਧ ਆ ਗਏ, ਕਹਿੰਦੇ ਭਾਈ ਸਾਹਿਬ ਜੀ ਸ਼ਰਾਧ ਪਾਉਣੇ ਆ। ਸ਼ਰਾਧ ਪਾਉਣੇ ਆ ਤੇ ਸ਼ਰਾਧ ਦਾ ਅਸਲ ਮਤਲਬ ਕੀ ਹੁੰਦਾ ਹੈ? ਸਾਧ ਸੰਗਤ, ਮੈਂ ਬੇਨਤੀਆਂ ਕਰਾਂ ਕਿ ਕਿਸੇ ਦੇ ਨਾਮ ਤੇ ਜਿਹੜੀ ਹੈ ਉਹ ਰੋਟੀ ਖਵਾਉਣੀ, ਕਿਸੇ ਦੇ ਨਾਮ ਤੇ ਕਿਸੇ ਨੂੰ ਰੋਟੀ ਖਵਾ ਦੇਣੀ ਤੇ ਆਪਾਂ ਕਹੀਏ ਵੀ ਫਲਾਣੇ ਤੱਕ ਰੋਟੀ ਪਹੁੰਚ ਜਾਏਗੀ। ਸਾਧ ਸੰਗਤ, ਇਹ ਸਾਰੇ ਜਿਹੜੇ ਨੇ ਵਹਿਮ ਭਰਮ ਕੇਵਲ ਤੇ ਕੇਵਲ ਇਕੱਠੇ ਕੀਤੇ ਹੋਏ ਨੇ, ਜਦ ਕਿ ਹੈ ਕੁਝ ਵੀ ਨਹੀਂ। ਜੀਵਤ ਪਿੱਤਰ ਨ ਮਾਨੈ ਕੋ, ਮੂਏ ਸ਼ਰਾਧ ਕਰਾਹੀ। ਸਤਿਗੁਰੂ ਮਹਾਰਾਜ ਨੇ ਤੇ ਸਾਰੀ ਗੱਲ ਹੀ ਨਿਬੇੜ ਦਿੱਤੀ। ਕਹਿੰਦੇ ਭਾਈ ਜਿਉਂਦੇ ਬੰਦੇ ਦੀ ਸੇਵਾ ਨਹੀਂ ਕਰਦੇ, ਜਿਉਂਦੇ ਪਿੱਤਰਾਂ ਨੂੰ ਪੁੱਛਦੇ ਤੱਕ ਨਹੀਂ, ਮਰਿਆਂ ਤੋਂ ਬਾਅਦ ਸ਼ਰਾਧ ਕਰਾਉਂਦੇ ਨੇ, ਕਹਿੰਦੇ ਉਹਨਾਂ ਦੇ ਨਾਮ ਤੇ ਰੋਟੀਆਂ ਖਵਾਉਂਦੇ ਨੇ। ਤੇ ਇਹ ਸਰਾਸਰ ਜਿਹੜਾ ਪਖੰਡ ਹੈ ਉਹ ਕੀਤਾ ਜਾਂਦਾ ਹੈ, ਸ਼ਰੇਆਮ ਜਿਹੜਾ ਇਹ ਪਖੰਡ ਹੈ ਜੋ ਸਾਡੇ ਸਾਹਮਣੇ ਹੁੰਦਾ ਆ, ਪਰ ਅਸੀਂ ਕਰਦੇ ਵੀ ਹਾਂ। ਕਈ ਤੇ ਚਲੋ ਦੂਸਰੇ ਕਰਨ, ਪਰ ਜਿਹੜੇ ਅੰਮ੍ਰਿਤਧਾਰੀ ਹੋ ਕੇ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਜਾਂ ਗੁਰੂ ਘਰ ਜਾਣ ਵਾਲੇ, ਜਿਹੜੇ ਕਹਿੰਦੇ ਅਸੀਂ GuruGranthSahib ਜੀ ਨੂੰ ਮੰਨਦੇ ਹਾਂ, ਉਹ ਜਦੋਂ ਕਰੀ ਜਾਂਦੇ ਆ ਤੇ ਉਦੋਂ ਬਹੁਤ ਅਚਰਜਤਾ ਹੁੰਦੀ ਆ ਵੀ ਸਾਡੇ ਵਿੱਚ ਅਜਿਹੇ ਲੋਕ ਵੀ ਹੈਗੇ ਆ ਜਿਹੜੇ ਗੁਰਬਾਣੀ ਨੂੰ ਪੜ੍ਹਨ ਵਾਲੇ, ਗੁਰਬਾਣੀ ਨੂੰ ਪੜ੍ਹ ਕੇ ਉਹਦਾ ਨਿਰਾਦਰ ਕਰਨ ਵਾਲੇ ਇਹੋ ਜਿਹੇ ਲੋਕ ਜਿਹੜੇ ਸ਼ਰੇਆਮ ਇੱਦਾਂ ਕਰੀ ਜਾ ਰਹੇ ਆ, ਬੜੀ ਹੈਰਾਨਗੀ। ਸਾਧ ਸੰਗਤ, ਪਾਤਸ਼ਾਹ ਜੀ ਨੇ ਸਾਫ਼ ਹੀ ਕਹਿ, ਕਬੀਰ ਜੀ ਦੀ ਬਾਣੀ ਹੈ, ਕਬੀਰ ਜੀ ਕਹਿੰਦੇ ਜੀਵਤ ਪਿਤਰ ਨ ਮਾਨੈ ਕੋ, ਮੂਏ ਸ਼ਰਾਧ ਕਰਾਹੀ, ਪਿੱਤਰ ਭੀ ਬਪਰੇ ਕੋ ਕਿਉ ਪਾਵਹਿ ਕਊਆ ਕੂਕਰ ਖਾਹੀ। ਕਹਿੰਦੇ ਹੋਇਆ ਕੀ ਹੈ, ਕਹਿੰਦੇ ਅਸਲ ਦੇ ਵਿੱਚ ਕਹਿੰਦੇ ਜਿਉਂਦਿਆਂ ਨੂੰ ਮੰਨਦੇ ਨਹੀਂ, ਬਾਅਦ ਵਿੱਚ ਸ਼ਰਾਧ ਕਰਾਉਂਦੇ ਐ। ਪਿੱਤਰ ਵੀ ਕਹਿੰਦੇ ਕੀ ਸੋਚਦੇ ਹੋਣਗੇ ਵੀ ਕੀ ਕਰੀ ਜਾ ਰਹੇ ਨੇ, ਖਾ ਤੇ ਉਹਨੂੰ ਕੁੱਤੇ ਅਤੇ ਕੂਕਰ ਰਹੇ ਨੇ, ਆਹ ਸਾਰੇ ਪੰਛੀ ਜਾਨਵਰ ਆਦਿਕ ਖਾ ਰਹੇ ਨੇ, ਤੇ ਉਹਨਾਂ ਪਿੱਤਰਾਂ ਤੱਕ ਤੇ ਫੇਰ ਨਹੀਂ ਪਹੁੰਚਿਆ ਜਿਨ੍ਹਾਂ ਵਾਸਤੇ ਸਾਰਾ ਕੁਝ ਕੀਤਾ ਸੀ, ਜਿਨ੍ਹਾਂ ਵਾਸਤੇ ਆ ਸਾਰਾ ਕੁਝ ਕੀਤਾ ਹੋਇਆ। ਕਹਿੰਦੇ ਉਹ ਤਾਂ ਉਹਨਾਂ ਤੱਕ ਫੇਰ ਵੀ ਨਹੀਂ ਗਿਆ, ਫੇਰ ਵੀ ਉਹਨਾਂ ਤੱਕ ਤੇ ਪਹੁੰਚਿਆ ਨਹੀਂ ਹੈਗਾ। ਸੋ ਇਸ ਕਰਕੇ ਮੈਂ ਬੇਨਤੀਆਂ ਜਿਹੜੀਆਂ ਨੇ ਤਾਂ ਕਰਕੇ ਕਰਦਾ ਹੁੰਦਾ ਪਿਆਰਿਓ, ਕਿਉਂਕਿ ਸਾਨੂੰ ਜਿਹੜੀ ਹੈ ਇਹ ਚੀਜ਼ ਥੋੜ੍ਹੀ ਜਿਹੀ ਸਮਝ ਪੈ ਜਾਵੇ, ਥੋੜ੍ਹੀਆਂ ਜਿਹੀਆਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅਸੀਂ ਸਮਝਣ ਦਾ ਯਤਨ ਕਰੀਏ, ਥੋੜ੍ਹਾ ਜਿਹਾ ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰੀਏ ਸਾਧ ਸੰਗਤ, ਕਿਉਂਕਿ ਅਸੀਂ ਸ਼ਰਾਧਾਂ ਦੇ ਨਾਮ ਤੇ ਜਿਹੜੀ ਲੁੱਟ ਹੈ ਨਾ ਕਰਨੀ ਸ਼ੁਰੂ ਕੀਤੀ ਹੋਈ ਹੈ, ਸ਼ਰਾਧਾਂ ਦੇ ਨਾਮ ਤੇ ਜਿਹੜੀ ਸ਼ਰੇਆਮ ਲੁੱਟ ਹੁੰਦੀ ਹੈ। ਗੁਰਮੁਖ ਪਿਆਰਿਓ, ਸ਼ਰਾਧ ਕੀ ਨੇ? ਗਿਆਨੀ ਦਿੱਤ ਸਿੰਘ ਜੀ ਨੇ ਬਹੁਤ ਸੋਹਣਾ ਲਿਖਿਆ। ਗਿਆਨੀ ਦਿੱਤ ਸਿੰਘ ਜੀ ਕਹਿੰਦੇ, ਸ਼ਰਾਧ ਕਰਨ ਤੋਂ ਪਹਿਲਾਂ ਇਹ ਪਤਾ ਕਰੋ ਕਿ ਸਾਡਾ ਬਜ਼ੁਰਗ ਕਿਸ ਜੂਨ ਦੇ ਵਿੱਚ ਹੈ, ਤੇ ਜੇ ਤੋਤੇ ਦੀ ਜੂਨ ਵਿੱਚ ਹੈ ਫਿਰ ਤੇ ਕਹਿੰਦੇ ਪੁਜਾਰੀ ਨੂੰ ਹਰੀ ਮਿਰਚ ਦਿਓ, ਜੇ ਬਲਦ ਦੀ ਜੂਨ ਵਿੱਚ ਹੈ ਫਿਰ ਤੂੜੀ ਤੇ ਗਤਾਵਾ ਕਰਕੇ ਉਹਨੂੰ ਪੁਜਾਰੀ ਨੂੰ ਖਾਣ ਵਾਸਤੇ ਦਿਓ, ਜੇ ਸੱਪ ਦੀ ਜੂਨ 'ਚ ਹੈ ਫਿਰ ਚੂਹੇ ਮਾਰ ਮਾਰ ਦਿਓ, ਜੇ ਬਾਪੂ ਸੂਅਰ ਦੀ ਜੂਨ ਵਿੱਚ ਹੋਵੇ ਤਾਂ ਕੜਾ ਕੂੜਾ ਪੁਜਾਰੀ ਨੂੰ ਖਾਣ ਦਿਓ ਕਿ ਬਾਪੂ ਦੀ ਖੁਰਾਕ ਬਾਪੂ ਤੱਕ ਪਹੁੰਚਦੀ ਜ਼ਰੂਰ ਕਰੋ। ਕਹਿੰਦੇ ਆਖਰ ਦੇ ਵਿੱਚ ਸਾਨੂੰ ਕੁਝ ਲੋਕਾਂ ਨੇ ਵਹਿਮ ਭਰਿਆ, ਫਲਾਣੇ ਦਾ ਨਾ ਤੂੰ ਸ਼ਰਾਧ ਕਰਦੀ, ਫਲਾਣੇ ਦੇ ਨਾਮ ਤੇ ਰੋਟੀ ਕਰਦੀ। ਹੁਣ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਪਹਿਲਾਂ ਪਤਾ ਕਰੋ ਵੀ ਉਹ ਕਿਹੜੀ ਜੂਨੀ 'ਚ ਹੈ। ਪਹਿਲੀ ਗੱਲ ਤਾਂ ਪਤਾ ਨਹੀਂ ਹੁੰਦਾ, ਜੇ ਪਤਾ ਲੱਗ ਜੇ ਵੀ ਕਿਹੜੀ ਜੂਨੀ 'ਚ ਹੈ, ਫਿਰ ਜਿਹੜਾ ਜੀਵ ਉਹ ਖਾਣਾ ਖਾਂਦਾ, ਜਿਹੋ ਜਿਹੀ ਚੀਜ਼ ਖਾਂਦਾ, ਫਿਰ ਉਹਨੂੰ ਉਹੋ ਜਿਹਾ ਕੁਛ ਦਿਓ। ਸਾਧ ਸੰਗਤ, ਇਹ ਸਾਰੇ ਵਹਿਮ ਭਰਮ ਸੀ। ਜਿਹੜੇ ਲੋਕ ਪੁਜਾਰੀ ਸੀ, ਜਿਨ੍ਹਾਂ ਨੇ ਵਹਿਮਾਂ ਭਰਮਾਂ ਵਿੱਚ ਪਾ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕੀਤਾ, ਉਹਨਾਂ ਨੇ ਇੱਕ ਸਭ ਤੋਂ ਵੱਡੀ ਇਹ ਆਪਣੀ ਇੱਕ ਮਾਈਂਡ ਸੈਟਿੰਗ ਕਰ ਲਈ। ਇਹਨਾਂ ਨੂੰ ਇਹ ਚੱਕਰ 'ਚ ਪਾਓ ਵੀ ਭਾਈ ਤੁਹਾਡਾ ਬਾਪੂ, ਉਹਦੇ ਨਾਮ ਤੇ ਰੋਟੀ ਪਾਣੀ ਕਰੋ, ਉਹ ਖਾਣਾ ਪੀਣਾ ਸਾਰਾ ਉਹਨੂੰ ਦੇ ਦਿੱਤਾ ਵੀ ਪੁਜਾਰੀ ਨੂੰ, ਇਹਨੂੰ ਇਹ ਦਿਓ ਜੀ, ਚਲੋ ਹੋਰ ਆਪਾਂ ਕਿਹਨੂੰ ਦੇਵਾਂਗੇ। ਤੇ ਬਹੁਤਾ ਕਰਦੇ ਆ ਬੰਦਾ ਬਾਹਰ ਜਾ ਕੇ ਜਿਹੜਾ ਹੈ ਉੱਥੇ ਰੱਖ ਆਉਂਦਾ ਜੀ, ਖਾਈ ਜਾਣਗੇ, ਕੋਈ ਖਾਈ ਜਾਵੇ, ਕੋਈ ਕੁਝ ਖਾਈ। ਕਈ ਤੇ ਐਸੇ ਨੇ ਦੂਰ ਰੱਖ ਕੇ ਨਾ ਸਾਰਾ ਸਮਾਨ ਬਣਾ ਕੇ ਵੇਟ ਕਰਦੇ ਰਹਿੰਦੇ ਆ ਵੀ ਦੇਖੀਏ ਕੌਣ ਖਾਊ। ਜੇ ਤੇ ਹੁਣ ਕੋਈ ਪੰਛੀ ਆ ਕੇ ਖਾ ਗਿਆ, ਕਹਿੰਦੇ ਵਾਹ ਜੀ ਵਾਹ, ਕਹਿੰਦੇ ਸਾਡੇ ਤਾਂ ਜਿਹੜੇ ਬਜ਼ੁਰਗ ਸੀ ਉਹ ਆਹ ਜੂਨੀ 'ਚ ਨੇ ਜੀ, ਆਪ ਹੀ ਆ ਕੇ ਖਾ ਗਏ। ਦੇਖੋ ਇੱਕ ਵਾਰੀ ਕਿਸੇ ਨੇ ਕਰਿਆ, ਉਹ ਕੁੱਤਾ ਆ ਕੇ ਖਾ ਗਿਆ, ਕਹਿੰਦੇ ਵਾਹ ਜੀ ਵਾਹ, ਸਾਡੇ ਬਜ਼ੁਰਗ ਕੁੱਤਿਆਂ ਦੀ ਜੂਨੀ ਵਿੱਚ ਪੈ ਗਏ, ਉਹ ਤਾੜੀਆਂ ਮਾਰੀ ਜਾਣ, ਲੈ ਹੱਦ ਹੋ ਗਈ। ਕਿਉਂਕਿ ਇਹੋ ਜਿਹੇ ਵਹਿਮ ਭਰਮਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ, ਇਹੋ ਜਿਹੀਆਂ ਵਹਿਮਾਂ ਦੇ ਵਿੱਚ ਅਸੀਂ ਪੈ ਚੁੱਕੇ ਹਾਂ। ਤੇ ਮੇਰੇ ਪਾਤਸ਼ਾਹ ਕਹਿੰਦੇ, ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਹੀ। ਲੋਕ ਜਿਉਂਦੇ ਜੀ ਆਪਣੇ ਵੱਡ ਵਡੇਰਿਆਂ ਦੀ ਕਦਰ ਨਹੀਂ ਕਰਦੇ, ਮਾਣ ਨਹੀਂ ਕਰਦੇ, ਪਿੱਤਰਾਂ ਦੇ ਨਿਮਿਤ ਇਹ ਭੋਜਨ ਖਵਾਉਂਦੇ ਨੇ। ਤੇ ਬਾਅਦ ਵਿੱਚ ਕਹਿੰਦੇ ਵਿਚਾਰਾ ਪਿੱਤਰ ਭਲਾ ਉਹ ਸ਼ਰਾਧਾਂ ਦਾ ਭੋਜਨ ਕਿਵੇਂ ਖਾ ਸਕਦਾ ਹੈ? ਉਹ ਤਾਂ ਕਾਂ ਕੁੱਤੇ ਖਾ ਜਾਂਦੇ ਨੇ, ਉਹ ਤੇ ਆ ਜੀਵ ਖਾ ਜਾਂਦੇ ਨੇ ਉਹ ਰਹਿਣ ਵਾਲੇ, ਉਹਨਾਂ ਤੱਕ ਕਿਵੇਂ ਪਹੁੰਚਿਆ? ਕੌਣ ਇਹ ਸਾਬਤ ਕਰ ਸਕਦਾ ਵੀ ਉਹਨਾਂ ਤੱਕ ਪਹੁੰਚ ਗਿਆ? ਸਾਧ ਸੰਗਤ, ਇੱਕ ਵਾਰੀ ਕੀ ਹੋਇਆ, ਮੈਂ ਬੇਨਤੀਆਂ ਕਰਾਂ, ਚਲੋ ਮੇਰਾ ਵਿਸ਼ਾ ਜਿਹੜਾ ਹੈ ਬਣਿਆ ਹੋਇਆ ਹੈ। ਇੱਕ ਪੁਜਾਰੀ ਨੇ ਇੱਕ ਉਸ ਜਿਵੇਂ ਕਹਿ ਲਈਏ ਵੀ ਲੋਕਾਂ ਨੂੰ ਵਹਿਮ ਦੇ ਵਿੱਚ ਪਾਉਣ ਵਾਲੇ, ਉਹਨਾਂ ਦਾ ਪਿਤਾ ਚੜ੍ਹਾਈ ਕਰ ਗਿਆ। ਕਹਿੰਦੇ ਘਰੇ ਪੰਡਤ ਜੀ ਆਏ, ਉਹਨਾਂ ਨੇ ਵੇਖਿਆ ਵੀ ਘਰੇ ਗਾਂ ਬਹੁਤ ਸੋਹਣੀ ਖੜ੍ਹੀ ਹੈ, ਦੁੱਧ ਵੀ ਵਾਹਵਾ ਦਿੰਦੀ ਹੈ। ਕਹਿੰਦੇ ਤੁਹਾਡਾ ਜਿਹੜਾ ਬਾਪੂ ਮਰਿਆ ਸੀ ਨਾ, ਕਹਿੰਦੇ ਉਹ ਪਰਲੇ ਪਾਰ ਜਾ ਨਹੀਂ ਸਕਿਆ, ਤੇ ਕਹਿੰਦੇ ਵੀ ਗਾਂ ਜਿਹੜੀ ਹੈ ਉਹ ਗਾਂ ਦੀ ਪੂੰਛ ਫੜ ਕੇ ਪਰਲੇ ਬੰਨੇ ਜਾਊਗਾ ਸਵਰਗ ਦੇ ਵਿੱਚ, ਉਹ ਪਰਲੋਕ ਦੇ ਵਿੱਚ ਜਾ ਨਹੀਂ ਸਕਿਆ, ਨਦੀ ਦੇ ਉੱਪਰ ਹੀ ਬੈਠਾ।
ਤੇ ਉਹ ਕਹਿੰਦੇ ਵੀ ਹੁਣ ਕੀ ਕਰੇ? ਕਹਿੰਦੇ ਇੱਕ ਤੁਸੀਂ ਗਊ ਦਾਨ ਕਰੋ। ਉਹਨਾਂ ਨੇ ਚਲੋ ਕੀ ਕੀਤਾ, ਕਹਿੰਦੇ ਕਿੱਲੇ ਤੋਂ ਖੋਲ੍ਹ ਕੇ ਗਊ ਦਾ ਰੱਸਾ ਪੁਜਾਰੀ ਨੂੰ ਦੇ ਦਿੱਤਾ। ਤੇ ਚਲੋ ਬਾਅਦ ਵਿੱਚ ਵਿਚਾਰੇ ਦੁੱਧ ਪੀਣੋਂ ਵੀ ਗਏ ਤੇ ਕੋਈ ਗੱਲ ਨਹੀਂ, ਕਹਿੰਦੇ ਸਾਡਾ ਬਾਪੂ ਪਾਰ ਲੰਘਣਾ ਚਾਹੀਦਾ। ਉਹ ਕਿਸੇ ਨੇ ਬਾਅਦ ਵਿੱਚ ਉਹਨੂੰ ਸਮਝਾਇਆ ਵੀ ਭਲਿਆ ਲੋਕਾ, ਬਾਪੂ ਤੇ ਮਰ ਗਿਆ ਤੇਰਾ, ਤੇ ਹੁਣ ਵੀ ਗਾਂ ਦਾ ਉੱਥੇ ਕੀ ਕੰਮ, ਵੀ ਗਾਂ ਥੋੜ੍ਹੀ ਉੱਥੇ ਜਾਏਗੀ ਜਾਂ ਕੁਝ ਵੀ ਹੋਏਗਾ। ਕੁਝ ਦਿਨਾਂ ਬਾਅਦ ਉਹ ਲੰਘਿਆ ਜਾਵੇ, ਉਹਨੇ ਗਾਂ ਖੜ੍ਹੀ ਵੇਖੀ, ਆਪਣੀ ਗਾਂ ਜਿਹੜੀ ਹੈ ਉਹ ਖੋਲ੍ਹ ਲਿਆਇਆ ਤੇ ਪੰਡਤ ਕਹਿੰਦਾ ਆਹ ਕੀ ਕਰੀ ਜਾਂਦਾ? ਉਹ ਕਹਿੰਦਾ ਜੀ ਹੁਣ ਤਾਂ ਮੇਰੇ ਬਾਪੂ, ਮੇਰਾ ਜਿਹੜਾ ਪਿਤਾ ਸੀ, ਕਹਿੰਦਾ ਉਹ ਪਾਰ ਲੰਘ ਗਿਆ ਹੋਣਾ ਤੇ ਗਾਂ ਦਾ ਹੁਣ ਕੀ ਕੰਮ? ਕਹਿੰਦਾ ਮੈਂ ਗਾਂ ਹੁਣ ਖੋਲ੍ਹ ਕੇ ਆਪਣੇ ਘਰ ਲੈ ਚੱਲਿਆ, ਕਹਿੰਦਾ ਇਸ ਕਰਕੇ ਵੀ ਹੁਣ ਗਾਂ ਦੀ ਤਾਂ ਕੋਈ ਜ਼ਰੂਰਤ ਹੈ ਨਹੀਂ। ਹੁਣ ਪੁਜਾਰੀ ਵੀ ਸਮਝ ਗਿਆ, ਜੇ ਰੋਕਦਾ ਸੀ ਤਾਂ ਫਸਦਾ ਸੀ, ਨਹੀਂ ਰੋਕਦਾ ਸੀ ਫਿਰ ਘੱਟੋ ਘੱਟ ਉਹ ਆਪਣੇ ਸਵਾਦ ਤੋਂ ਜਾ ਰਿਹਾ ਸੀ। ਇਸ ਕਰਕੇ ਵੀ ਸਾਨੂੰ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਪਾਇਆ ਹੋਇਆ ਹੈ, ਸਾਨੂੰ ਵਹਿਮਾਂ ਦੇ ਵਿੱਚ ਪਾ ਕੇ ਲੁੱਟਣਾ ਸ਼ੁਰੂ ਕੀਤਾ ਹੋਇਆ ਹੈ, ਜਦ ਕਿ GuruGranthSahib ਜੀ ਦੀ ਬਾਣੀ ਜਿਹੜੀ ਹੈ ਉਹ ਸਾਨੂੰ ਰੋਕਦੀ ਹੈ। ਤੇ ਸਾਨੂੰ ਇਸੇ ਕਰਕੇ Gurbani ਨੇ ਸੁਚੇਤ ਕੀਤਾ, ਕਹਿੰਦੇ ਸਿੱਖਾ ਤੈਨੂੰ ਵਹਿਮਾਂ ਵਿੱਚ ਪੈਣ ਦੀ ਲੋੜ ਹੈ ਨਹੀਂ, ਤੈਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਹੈ Gurbani ਨੇ, ਸਾਨੂੰ ਜਗਾਇਆ ਹੈ। ਸਤਿਗੁਰ ਜਾਗਤਾ ਹੈ ਦੇਉ, ਸਤਿਗੁਰੂ ਜੀ ਜਾਗਦੇ ਨੇ ਤੇ ਸਾਨੂੰ ਵਹਿਮਾਂ ਵਿੱਚੋਂ ਕੱਢ ਰਹੇ ਨੇ। ਦੂਜਾ ਕੋਈ ਕਰਦਾ ਕਰੀ ਜਾਵੇ। ਹੁਣ ਕਈ ਕਹਿੰਦੇ ਜੀ ਸ਼ਰਾਧ ਪਾਓ, ਇੰਨੀ ਤਰੀਕ ਨੂੰ ਪਾਓ, ਤੁਹਾਡਾ ਭਲਾ ਹੋ ਜਾਏਗਾ, ਇੰਜ ਹੋ ਜਾਏਗਾ। ਮੈਂ ਕਹਿਣਾ ਗੁਰਮਤਿ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ, Gurbani ਇਹਨਾਂ ਚੀਜ਼ਾਂ ਤੋਂ ਸਾਨੂੰ ਦੂਰ ਕਰਦੀ ਹੈ। ਹਾਂ, ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਜ਼ਰੂਰ ਦਿਓ। ਹੁਣ ਹੜ੍ਹ ਆਏ ਹੋਏ ਨੇ, ਉਹਨਾਂ ਲੋਕਾਂ ਦੀ ਜਾ ਕੇ ਮਦਦ ਕਰੋ। ਸ਼ਰਾਧਾਂ ਸ਼ਰੂਧਾਂ ਦੇ ਵਿੱਚ ਕੁਝ ਨਹੀਂ ਰੱਖਿਆ ਤੇ ਸਾਧ ਸੰਗਤ ਉਹਨਾਂ ਲੋਕਾਂ ਦੀ ਮਦਦ ਕਰੋ ਜਿਨ੍ਹਾਂ ਦੇ ਘਰੇ ਆਟਾ ਹੈ ਨਹੀਂ, ਤੇ ਸਾਧ ਸੰਗਤ ਉਹਨਾਂ ਬੱਚਿਆਂ ਦੀ ਮਦਦ ਕਰੋ ਜਿਹੜੇ ਪੜ੍ਹਾਈ ਤੋਂ ਸਮਰੱਥ ਨੇ ਤੇ ਅਸਮਰੱਥ ਨੇ, ਉਹਨਾਂ ਲੋਕਾਂ ਨੂੰ ਪੜ੍ਹਾਈ ਕਰਾਓ, ਉਹਨਾਂ ਨੂੰ ਪੜ੍ਹਾਈ ਦੇ ਸਮਰੱਥ ਕਰੋ। ਸਾਧ ਸੰਗਤ ਇਹ ਵੱਡੀਆਂ ਸੇਵਾਵਾਂ ਦੀ ਜ਼ਰੂਰਤ ਹੈ। ਸੋ ਪਿਆਰਿਓ, ਸ਼ਰਾਧ ਪਾਉਣੇ, ਸ਼ਰਾਧ ਨਾ ਪਾਉਣੇ, ਸਾਧ ਸੰਗਤ ਆਪਣੀ ਮੱਤ ਨਾਲ ਸੋਚੋ ਇੱਕ ਵਾਰੀ, ਪਰ Gurbani ਨੇ ਇਸ ਚੀਜ਼ ਤੋਂ ਸਾਨੂੰ ਵਰਜਿਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ।